ਮੀਡੀਆ ਤੇ ਪਿੰਡ ਠੀਕਰੀਵਾਲ ਜ਼ਿਲ੍ਹਾ ਬਰਨਾਲਾ ਦਾ ਇੱਕ ਮਸਲਾ ਦੇਖਿਆ ਹੋਣਾਗਾ, ਕਿਸਾਨ ਦਰਸ਼ਨ ਸਿੰਘ ਦੀ ਡੈਥ ਹੋ ਗਈ ਸੀ। ਉਹ ਡੈਥ ਹੋਣ ਦਾ ਕਾਰਨ ਸੀ ਜਿਹੜੇ ਦਰਸ਼ਨ ਸਿੰਘ ਨੇ ਆੜ੍ਹਤੀਏ ਤੋਂ ਪੈਸੇ ਲੈਣੇ ਸੀ, ਪੈਸੇ ਲੈਣੇ ਸੀ 15,16,000 ਰੁਪਈਆ। ਪਿਛਲੇ 3 ਦਿਨਾਂ ਤੋਂ ਪਰਿਵਾਰ ਡਿਪਟੀ ਕਮਿਸ਼ਨਰ ਦੇ ਧਰਨਾ ਲਾਈ ਬੈਠਾ ਸੀ, ਪਰ ਉੱਥੇ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲਿਆ। ਅੱਕ ਹਾਰ ਕੇ ਪਰਿਵਾਰ ਨੇ ਫੈਸਲਾ ਕੀਤਾ, ਕਿਸਾਨ ਯੂਨੀਅਨ ਨੇ ਫੈਸਲਾ ਕੀਤਾ, ਪਿੰਡ ਨੇ ਫੈਸਲਾ ਕੀਤਾ ਕਿ ਜਿਹੜਾ ਵੱਡਾ ਹਾਈਵੇ ਹੈਗਾ ਬਠਿੰਡੇ ਵਾਲਾ, ਉਹ ਜਾਮ ਕੀਤਾ ਜਾਵੇ। ਬਠਿੰਡੇ ਹਾਈਵੇ ਤੇ ਇਸ ਟਾਈਮ ਅਸੀਂ ਖੜੇ ਹਾਂ। ਕਿਸਾਨ ਯੂਨੀਅਨ ਦੇ ਸਾਥ ਦੇ ਨਾਲ, ਪਿੰਡ ਦੇ ਸਾਥ ਦੇ ਨਾਲ ਜਿਹੜਾ ਹਾਈਵੇ ਆ ਉਹ ਪੱਕੇ ਤੌਰ ਤੇ ਤਕਰੀਬਨ 12 ਵਜੇ ਜਾਮ ਕਰ ਦਿੱਤਾ ਜਾਊਗਾ, ਤਾਂ ਜੋ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਸਕੇ ਤੇ ਸਰਕਾਰ ਦੇ ਕੰਨਾਂ ਤੇ ਵੀ ਜੂੰ ਸਰਕ ਸਕੇ। ਤੇ ਮੈਂ ਦੱਸ ਦੇਣਾ ਚਾਹੁੰਦਾ, ਦਰਸ਼ਨ ਸਿੰਘ ਨੇ ਆਪਦੀ ਹੱਡੀ ਜਿਹੜੀ ਹੱਕ ਤੋੜ ਕੇ ਉਹਨੇ ਮਿਹਨਤ ਕੀਤੀ ਸੀ, ਹੱਡ ਤੋੜ ਕੇ ਮਿਹਨਤ ਕੀਤੀ ਸੀ, ਉਹਦੇ ਪੈਸੇ ਉਹਨੇ ਆੜ੍ਹਤੀਏ ਦੇ ਵਿੱਚ ਰੱਖੇ ਸੀ 15,16,000 ਰੁਪਈਆ। ਜਦੋਂ ਦਰਸ਼ਨ ਸਿੰਘ ਨੇ ਆਪਣੀ ਧੀ ਦਾ ਵਿਆਹ ਕਰਨ ਲਈ ਪੈਸੇ ਮੰਗੇ ਆੜ੍ਹਤੀਏ ਤੋਂ, ਤਾਂ ਆੜ੍ਹਤੀਏ ਨੇ ਸਾਫ਼ ਜਵਾਬ ਦੇ ਕੇ ਉਹਦਾ ਦਿਲ ਤੋੜਤਾ ਤੇ ਇਸ ਤੋਂ ਬਾਅਦ ਕਿਸਾਨ ਦਰਸ਼ਨ ਸਿੰਘ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਤੇ ਇਸ ਤੋਂ ਬਾਅਦ ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਪਿੰਡ ਨੇ ਸੋਚਿਆ ਵੀ ਪੈਸੇ ਲੈਣ ਦਾ ਇਹ ਉਹ ਆ ਮੌਕਾ ਗਾ, ਕਿਉਂਕਿ ਜਦੋਂ ਦਰਸ਼ਨ ਸਿੰਘ ਦੀ ਲੋਥ ਨੂੰ ਆਪਾਂ ਅੱਗ ਲਾ ਕੇ ਫੂਕ ਦਿੱਤਾ ਤਾਂ ਇਸ ਤੋਂ ਬਾਅਦ ਉਹਦਾ ਕੋਈ ਗਵਾਹ ਨਹੀਂ ਰਿਹਾ। ਤੇ ਪਿੰਡ ਦੇ ਪਤਵੰਤੇ ਸੱਜਣ ਤੇ ਨਗਰ ਪੰਚਾਇਤ, ਕਿਸਾਨ ਯੂਨੀਅਨ ਦੇ ਸਾਥ ਨਾਲ ਅੱਜ ਚੌਥੇ ਦਿਨ ਧਰਨਾ ਜਿਹੜਾ ਉਹ ਬਠਿੰਡਾ ਹਾਈਵੇ ਤੇ ਲੱਗ ਚੁੱਕਿਆ ਹੈਗਾ ਤੇ ਸਾਡੇ ਨਾਲ ਪਿੰਡ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਜਿਵੇਂ ਮੈਂ ਪਹਿਲਾਂ ਸਾਰਾ ਕੁਝ ਦੱਸ ਹੀ ਦਿੱਤਾ ਵੀ 3 ਦਿਨਾਂ ਤੋਂ ਆਪਾਂ ਲਗਾਤਾਰ ਸੜਕਾਂ ਤੇ ਰੁਲ ਰਹੇ ਸੀ ਡਿਪਟੀ ਕਮਿਸ਼ਨਰ ਦੇ, ਆਪਾਂ ਨੂੰ ਹੱਕ ਇਨਸਾਫ ਨਹੀਂ ਮਿਲਿਆ। ਚੌਥੇ ਦਿਨ ਆਪਾਂ ਰੋਡ ਦੇ ਉੱਤੇ ਉਤਰੇ ਆ। ਕੀ ਮੰਗ ਆ ਹੁਣ ਤੁਹਾਡੀ ਸਰਕਾਰ ਅੱਗੇ?
ਮੰਗ ਤਾਂ ਇਹ ਹੈ ਜੀ ਸਰਕਾਰ ਅੱਗੇ, ਹੁਣ ਦੇਖੋ ਇਹ ਇੱਕ ਪਾਸੇ ਕਿਸਾਨ ਤੇ ਕਿਸਾਨ ਯੂਨੀਅਨ ਜਿੰਨੇ ਵੀ ਜਥੇਬੰਦੀਆਂ ਨੇ ਤੇ ਸਾਡਾ ਨਗਰ ਆ ਜਾਂ ਆਮ ਕਿਸਾਨ ਆ ਜਾਂ ਆਮ ਲੋਕ ਆ, ਉਹਦਾ ਮਸਲਾ ਤੇ ਇੱਕ ਪਾਸੇ ਸਾਹੂਕਾਰ, ਸਰਕਾਰ ਤੇ ਆਪਣਾ ਪ੍ਰਸ਼ਾਸਨ ਹੋ ਗਿਆ ਇੱਕ ਪਾਸੇ।
ਕੀ ਨਾਮ ਸੀ ਆੜ੍ਹਤੀਏ ਦਾ ਵੀਰੇ?
ਆੜ੍ਹਤ ਦਾ ਰਕੇਸ਼ ਕੁਮਾਰ, ਰਕੇਸ਼ ਕੁਮਾਰ ਬਾਂਸਲ ਤੇ ਬਲਾਇਤੀ ਰਾਮ ਬਾਂਸਲ, ਦੋ ਸੀ ਜੀ।
ਤੇ ਕਿੰਨੇ ਪੈਸੇ ਸੀ? ਮੈਂ ਵੈਸੇ ਦੱਸ
ਇਹਨਾਂ ਦਾ, ਹਾਂ, ਤੁਸੀਂ ਦੱਸਤਾ ਜੀ, 15,16,000 ਅਮਾਉਂਟ ਸੀ, ਉਹਦੇ ਪਲੱਸ ਉਹਦੇ ਉੱਪਰ ਵਿਆਜ ਸੀਗਾ ਜੀ। ਹੁਣ ਸਾਨੂੰ ਅੱਜ ਚੌਥਾ ਦਿਨ ਹੋ ਗਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਅਜੇ ਤੱਕ ਜੀ।
ਤੁਸੀਂ 3 ਦਿਨ ਡਿਪਟੀ ਕਮਿਸ਼ਨਰ ਦੇ ਬੈਠੇ ਰਹੇ, ਉੱਥੇ ਪ੍ਰਸ਼ਾਸਨ ਨੇ ਤੁਹਾਨੂੰ ਕੀ ਲਾਰੇ ਲਾਏ ਨੇ?
ਲਾਰੇ ਨਹੀਂ, ਸਾਨੂੰ ਹੱਡੀ ਸੁੱਟਦੇ ਜਿਵੇਂ ਅਸੀਂ ਕੁੱਤੇ ਹੁੰਨੇ ਆ ਜੀ। ਸਾਨੂੰ ਕਹਿੰਦੇ 8 ਲੈ ਲਓ, 9 ਲੈ ਲਓ, 6 ਲੈ ਲਓ, ਸੱਤ ਬੁਰਕੀਆਂ ਪਾ ਰਹੇ ਨੇ ਜੀ, ਸਮਝੌਤਾ ਕਰ ਰਹੇ ਨੇ ਸਾਡੇ ਨਾਲ, ਜਦ ਕਿ ਪੈਸੇ ਹੋ ਸਕਦਾ ਸਾਨੂੰ ਇਹ ਲੱਗਦਾ ਪ੍ਰਸ਼ਾਸਨ ਲਵੇ ਆ ਚੁੱਕੇ ਨੇ ਤੇ ਉਹ ਸਾਨੂੰ ਇਹ ਆ ਵੀ ਜਿੱਥੇ ਤੱਕ ਸਾਡਾ ਸਾਰੀਏ ਤੇ ਉੱਪਰਲੇ ਪੈਸੇ ਅਸੀਂ ਹੜੱਪ ਕਰ ਲਈਏ। ਸਾਡੀ ਸੋਚ ਆ ਵੀ ਇਹ ਹੋਇਆਗਾ।
ਜਿਹੜੇ ਕਿਸਾਨ ਨੇ ਪੈਸੇ ਲੈਣੇ ਸੀ, ਉਹਨਾਂ ਦੇ ਆਪਦੇ ਪੈਸੇ ਸੀ ਉਹ?
ਬਿਲਕੁਲ ਆਪਦੇ ਸੀਗੇ ਜੀ। ਦਸਾਂ ਨੌਹਾਂ ਦੀ ਕਿਰਤ ਸੀਗੀ, 20-25 ਸਾਲ ਦੀ ਉਹਦੀ ਕਮਾਈ ਸੀਗੀ ਸਾਰੀ। ਉਹ ਬੰਦੇ ਨੇ ਮਿਹਨਤ ਮਜ਼ਦੂਰੀ ਕਰਕੇ ਆਪਦਾ ਕੀਤਾ ਸੀਗਾ। ਉਹਦੇ ਉੱਪਰ ਜਿਹੜਾ ਵਿਆਜ ਆ ਉਹ ਅਲੱਗ ਆ। ਜੇ ਆਪਾਂ ਪੂਰਾ ਖਰਚਾ ਲਾਈਏ ਹੁਣ ਇਲਾਜ ਤੇ ਉਹਦੇ 10-12 ਲੱਖ ਰੁਪਇਆ ਵਿਆਜ ਤੇ ਲੱਗ ਗਿਆ, ਇਲਾਜ ਤੇ ਲੱਗ ਗਿਆ ਜੀ। ਹੁਣ ਇਹ ਦੇਖੋ 4 ਦਿਨਾਂ ਦੇ ਧਰਨੇ ਤੇ ਦੇਖੋ ਹੁਣ ਲਗਭਗ 2000 ਬੰਦੇ ਦਾ ਇਕੱਠ ਆ ਜੀ, ਕੱਲ੍ਹ 1000 ਬੰਦੇ ਦਾ ਇਕੱਠ ਸੀਗਾ।
ਜਿਵੇਂ ਤੁਸੀਂ ਕਿਹਾ
ਹੁਣ ਇੱਕ ਮਿੰਟ ਮਾੜੀ ਗੱਲ ਜੀ, ਹੁਣ ਜੇ ਆਪਾਂ 500 ਰੁਪਏ ਵੀ ਦਿਹਾੜੀ ਲਾਈਏ, 2000 ਦਾ ਅੱਜ 10 ਲੱਖ ਰੁਪਇਆ ਬਣਦਾ ਜੀ। ਜੇ ਸਾਡਾ ਇਸ ਤਰ੍ਹਾਂ ਨਾਲ ਜਿਹੜਾ ਰੋਟੀ ਪਾਣੀ ਅਸੀਂ ਕੰਮ ਕਾਰ ਛੱਡਦੇ ਉਹ ਅਲੱਗ ਆ ਜੀ।
ਹਾਂਜੀ।
ਜਿਵੇਂ ਬਾਈ ਮੈਂ ਗੱਲ ਕਰ ਰਿਹਾ ਸੀ, ਜਿਵੇਂ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਵੀ ਆਪਾਂ ਨੂੰ ਰੋਸ ਮੁਜ਼ਾਹਰੇ ਨਹੀਂ ਕਰਨੇ ਪੈਣੇ, ਵੀ ਮੁਰਗੀ ਮਰੀ ਦਾ ਵੀ ਇਨਸਾਫ ਮਿਲੂਗਾ, ਵੀ ਇੱਥੇ ਇੱਕ ਬੰਦੇ ਦੇ ਆਪਦੇ ਪੈਸੇ ਸੀ, ਉਹਦੇ ਪੈਸਿਆਂ ਦੇ ਲਈ ਆਪਾਂ ਨੂੰ ਰੋਡ ਜਾਮ ਕਰਨਾ ਪੈ ਗਿਆ, ਧਰਨੇ ਲਾਉਣੇ ਪੈ ਰਹੇ ਨੇ।
ਦੇਖੋ ਜੀ, ਮੁਰਗੀ ਮਾਰ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਇੱਥੇ ਇੱਕ ਕਿਸਾਨ ਜਿਹੜਾ ਇਕੱਲਾ ਖੁਦ ਕਿਰਤ ਕਰਨ ਲੱਗਾ, ਘਰ ਚੋਂ ਕਮਾਈ ਕਰਨ ਵਾਲਾ, ਉਹਦਾ ਨਹੀਂ ਪੈਸਾ ਮਿਲ ਰਿਹਾ। ਮੁਰਗੀ ਮੁਰਗੀ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਜਾਂ ਬੰਦਾ ਸਿਆਸੀ ਬਣ ਜਾਂਦਾ, ਪਹਿਲਾਂ ਗੱਲਾਂ ਹੋਰ ਹੁੰਦੀਆਂ ਨੇ, ਜਾਂ ਬੰਦਾ ਸਿਆਸਤ 'ਚ ਚਲਾ ਜਾਂਦਾ, ਬਹੁਤ ਹਾਵ ਭਾਵ ਬਦਲ ਜਾਂਦੇ ਨੇ ਜੀ। ਕੋਈ ਸਾਨੂੰ ਕੋਈ ਇਨਸਾਫ ਕੋਈ ਨਹੀਂ ਹੈਗੀ ਗੱਲ।
ਜਿਵੇਂ ਅੱਜ ਆਪਾਂ ਚੌਥੇ ਦਿਨ ਇੱਥੇ ਧਰਨੇ ਦੇ ਵਿੱਚ ਪਹੁੰਚ ਚੁੱਕੇ ਹਾਂ, ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕਿਸੇ ਹੋਰ ਪ੍ਰਕਾਰ ਦਾ ਲੀਡਰ ਕਿਸਾਨ ਯੂਨੀਅਨ ਤੋਂ ਇਲਾਵਾ ਕੋਈ ਪਹੁੰਚਿਆ ਇੱਥੇ?
ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ। ਕਿਸਾਨ ਯੂਨੀਅਨ ਜਾਂ ਕੋਈ ਜਿਵੇਂ ਕੋਈ ਜਥੇਬੰਦੀ, ਕਿਸਾਨ ਯੂਨੀਅਨ ਜਥੇਬੰਦੀ ਜਾਂ ਕੋਈ ਆਪਣੇ ਹੁੰਦੇ ਨੇ, ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਦੇ ਬੰਦੇ ਪਹੁੰਚਿਆ, ਹੋਰ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ, ਕੋਈ ਸਰਕਾਰ ਦੇ ਐਮਐਲਏ ਜਾਂ ਐਮਪੀ, ਕਿਸੇ ਨੇ ਸਾਡੀ ਕਿਸੇ ਨੇ ਵੀ ਕੋਈ ਸਾਰ ਨਹੀਂ ਲਿੱਤੀ ਜੀ।
ਜੀ, ਧੰਨਵਾਦ। ਤੇ ਹੋਰ ਕੀ ਮੰਗ ਰੱਖਦੇ ਹੋ ਵੀਰੇ ਹੁਣ ਤੁਸੀਂ?
ਮੰਗ ਤਾਂ ਇਹ ਆ ਜੀ, ਦਿਨੋਂ ਦਿਨ ਦੇਖੋ, ਅਸੀਂ ਕੱਲ੍ਹ ਕਰ ਕਹੇ ਸੀਗੇ 15 ਲੱਖ 16,000 ਰੁਪਇਆ ਉਹ ਪਲੱਸ ਵਿਆਜ। ਚਲੋ ਸਾਨੂੰ ਇਹ ਸੀਗਾ, ਅਸੀਂ ਤਾਂ 25 ਲੱਖ ਕਿਹਾ ਸੀਗਾ ਵੀ 17 18 ਤੇ ਸਾਡੀ ਜੇ ਸਾਨੂੰ ਦਿੰਦਾ ਅਸੀਂ ਤਾਂ ਵੀ ਧਰਨਾ ਚੱਕ ਲਾਂਗੇ, ਚਲੋ ਕੋਈ ਗੱਲ ਨਹੀਂ। ਹੁਣ ਦਿਨੋਂ ਦਿਨ ਦੇਖੋ ਜੀ, ਅਸੀਂ ਕੰਮ ਛੱਡ ਰਹੇ ਹਾਂ, ਸਾਰੇ ਮਿਹਨਤ ਮਜ਼ਦੂਰੀ ਵਾਲੇ ਬੰਦੇ ਨੇ, ਫਿਰ ਇਹ ਖਰਚਾ ਇਹ ਆੜ੍ਹਤੀਏ ਤੇ ਹੀ ਪੈਣਾਗਾ। ਅਸੀਂ ਜੇ ਇਹ ਨਾ ਸਾਡੀ ਸੁਣਵਾਈ ਹੋਈ, ਅਸੀਂ ਅੱਜ ਰੋਡ ਜਾਮ ਕਰਨਾ 12 ਵਜੇ। ਜੇ ਕੋਈ ਸਾਨੂੰ ਹੋਰ ਵੀ ਕਾਰਵਾਈ ਕਰਨੀ ਪਈ, ਜਿਵੇਂ ਵੀ ਹੋਇਆ ਅਸੀਂ ਕਰਾਂਗੇ ਜੀ।
ਜੀ ਜੀ, ਧੰਨਵਾਦ।